ਅਹ, ਜੀ ਮੈਂ ਤੁਹਾਨੂੰ ਕਹਿਣਾ ਸੀ ਕਿ ਬੱਚਿਆਂ ਦੀ ਫੀਸ ਤਾਰਨੀ ਆ ਤੇ ਪੈਸੇ ਦੇ ਦਿਓ।
ਹੂੰ। ਬਹਿ ਇੱਥੇ ਪਹਿਲਾਂ। ਤੈਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਵਿਆਹੀ ਆਈ ਨੂੰ? ਕਿੰਨੇ ਸਾਲ ਹੋ ਗਏ ਆ? ਤੈਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਫੀਸ ਕੌਣ ਦਿੰਦਾ ਹੁੰਦਾ? ਮੰਮੀ ਦਿੰਦੇ ਹੁੰਦੇ ਆ। ਘਰ ਦੇ ਮੁਖੀਆ ਉਹ ਆ। ਮੇਰੇ ਕੋਲ ਨਹੀਂ ਹੈਗੇ ਪੈਸੇ, ਤੈਨੂੰ ਚੰਗਾ ਭਲਾ ਪਤਾ ਵੀ ਆ। ਇੰਨਾ ਟਾਈਮ ਤੈਨੂੰ ਵਿਆਹੀ ਆਈ ਨੂੰ ਹੋ ਗਿਆ, ਪਤਾ ਨਹੀਂ ਦਿਮਾਗ ਤੇਰਾ ਕਿੱਥੇ ਲੱਗਾ ਰਹਿੰਦਾ ਈ। ਜਾ ਕੇ ਤੇ ਉਹਨਾਂ ਕੋਲੋਂ ਮੰਗ, ਮੇਰੇ ਤੋਂ ਪੈਸੇ ਕਿੱਥੇ ਹੈਗੇ ਆ?
ਹਰ ਵਾਰੀ ਆਪਾਂ ਮੰਮੀ ਕੋਲ ਮੰਗਦੇ ਆ, ਤੁਸੀਂ ਉਹਨਾਂ ਨੂੰ ਆਪ ਕਹਿ ਦਿਆ ਕਰੋ ਕਿ ਜਦੋਂ ਪਤਾ ਵੀ ਹੈਗਾ ਕਿ ਜਦੋਂ ਦਿਨ ਨੇੜੇ ਆਉਂਦੇ ਉਦੋਂ ਪਹਿਲਾਂ ਮੈਨੂੰ ਪੈਸੇ ਦੇ ਦਿਆ ਕਰਨ।
ਮੇਰੀ ਗੱਲ ਸੁਣ, ਦੇ ਨੇੜੇ ਜਿਉਂ ਜਿਉਂ ਬੰਦਾ ਬੁੱਢਾ ਹੁੰਦਾ ਜਾਂਦਾ ਨਾ, ਭੁੱਲ ਜਾਂਦਾ ਥੋੜਾ ਥੋੜਾ, ਉਹਨੂੰ ਗੱਲਾਂ ਭੁੱਲਣੀਆਂ ਸ਼ੁਰੂ ਹੋ ਜਾਂਦੀਆਂ। ਥੋੜਾ ਆਪਣੇ ਦਿਮਾਗ ਤੇ ਵੀ ਜ਼ੋਰ ਪਾ, ਜਾ ਕੇ ਤੇ ਰੁਪਈਏ ਮੰਗ ਲੈ ਲਾ ਫੀਸ ਉਹਨਾਂ ਕੋਲੋਂ। ਘਰ ਦੇ ਮੁਖੀਆ ਉਹ ਆ, ਮੈਂ ਨਹੀਂ ਹੈਗਾ ਜਿੱਕੋ ਪੈਸੇ ਮੰਗਣ ਨਹੀਂ ਹੈ। ਪਤਾ ਕਿ ਮੈਂ ਜਿੰਨੀ ਵੀ ਕਮਾਈ ਕਰਦਾ, ਜੋ ਵੀ ਕਮਾਉਣਾ, ਸਾਰਾ ਮੰਮੀ ਦੇ ਹੱਥ ਹੀ ਦਿੰਦਾ, ਪਤਾ ਹੈ ਨਾ ਚੰਗਾ ਭਲਾ। ਤੇਰੀ ਕਿਹੜੀ ਰੀਝ ਨਹੀਂ ਪੂਰੀ ਕੀਤੀ? ਜੋ ਤੈਨੂੰ ਚਾਹੀਦਾ ਹੁੰਦਾ ਉਹ ਤੂੰ ਮੰਗ ਲਿਆ ਕਰ। ਨਿੱਕੀ ਨਿੱਕੀ ਰੀਝ ਤੇਰੀ ਪੂਰੀ ਕੀਤੀ, ਨਿੱਕਾ ਨਿੱਕਾ ਸਮਾਨ ਤੈਨੂੰ ਲੈ ਕੇ ਦੇਈਦਾ। ਪੈਸੇ ਮੰਗਣ ਲੱਗੀ ਨੂੰ ਤੈਨੂੰ ਸ਼ਰਮ ਆਉਂਦੀ ਹੈ? ਆਪਣੇ ਘਰੇ ਨਹੀਂ ਮੰਗ ਦਿੰਦੀ, ਮੰਮੀ ਕੋਲੋਂ ਤੇ ਆਪਣੀ ਤੋਂ ਬੜਾ ਆਂਦੀ ਹੁੰਦੀ, ਮੰਮੀ ਆਹ ਚੀਜ਼ ਦੇ ਦਿਓ, ਮੰਮੀ ਆਹ ਦੇ ਦਿਓ। ਇੱਥੇ ਕੀ ਹੁੰਦਾ? ਇੱਥੇ ਫੀਸ ਨਹੀਂ ਮੰਗ ਸਕਦੀ? ਇੱਥੇ ਆ ਕੇ ਤੇ ਮੈਨੂੰ ਕਹੀ ਜਾਂਦੀ। ਮੈਨੂੰ ਖੁਦ ਮੰਮੀ ਕੋਲੋਂ ਮੰਗਦਾ ਮੈਂ ਜਾ ਕੇ, ਤੈਨੂੰ ਪਤਾ ਨਹੀਂ ਕਾਹਦੀ ਸ਼ਰਮ ਆਉਂਦੀ।
ਜੋਤੀ।
ਹਾਂਜੀ ਬੀਜੀ।
ਅਹ ਮੈਂ ਕਹਿਣ ਆਈ ਤੈਨੂੰ, ਦਵਾਈ ਮੰਗਾਤੀ ਮੇਰੀ?
ਨਹੀਂ ਆਇਆ ਨਹੀਂ ਸੇਵਕ, ਆਂਦਾ ਹੈ ਤੇ ਮੇਰੇ ਤੋਂ ਮੈਂ- ਮੰਗੇਗਾ ਪੈਸੇ, ਮੈਂ ਦੇ ਦਾਂਗੀ ਦਵਾਈ ਲਈ ਪੈਸੇ।
ਦੱਸ, ਆਏਗਾ ਮੰਗੇਗਾ ਤੇ ਫੇਰ ਪੈਸੇ ਦੇਏਗੀ, ਤੇ ਤੂੰ ਉਹਨੂੰ ਕਹਿਣਾ ਸੀ ਨਾ ਦਵਾਈ ਲਿਆ ਦੇ।
ਬੀਜੀ, ਕੀ ਗੱਲ, ਉਹਨੂੰ ਨਹੀਂ ਪਤਾ ਕਿ ਮੈਂ ਦਾਦੀ ਦੀ ਦਵਾਈ ਲਿਆਣੀ ਹੈ? ਆਵੇ ਮੇਰੇ ਕੋਲ, ਪੈਸੇ ਮੰਗ ਲਵੇ ਤੇ ਲਿਆ ਦੇ ਦਵਾਈ। ਸਾਰੇ ਕੰਮ ਮੈਂ ਉਂਗਲ ਫੜ ਕੇ ਕਰਾਉਣੇ ਉਤੋਂ?
ਤੇ ਉਂਗਲ ਫੜਨ ਵਾਲਾ ਹੀ ਕੰਮ ਆ, ਕੋਈ ਪੈਸਾ ਧੇਲਾ ਉਹਨੂੰ ਦੇਏਂਗੀ ਤੇ ਲਿਆਊਗਾ।
ਤੇ ਮੰਗ ਲਵੇ ਨਾ, ਮੈਂ ਨਾ ਕਦੋਂ ਕਰਦੀ ਆ?
ਅੱਛਾ, ਤੂੰ ਆਪੇ ਨਹੀਂ ਦੇਣੇ।
ਲੈ, ਐਵੇਂ ਕਿਵੇਂ ਮੈਂ ਉਹਨਾਂ ਦੇ ਹੱਥ ਫ- ਪੈਸੇ ਫੜਾ ਦੇਵਾਂ?
ਜੋਤੀ, ਮੇਰੀ ਗੱਲ ਸੁਣ।
ਹਾਂਜੀ ਬੀਜੀ।
ਤੇਰੇ ਸਾ- ਅਹ ਵਿਆਹ ਨੂੰ ਦੋ ਸਾਲ ਹੀ ਹੋਏ ਸੀ ਤੇ ਮੈਂ ਸਭ ਕੁਝ ਤੇਰੇ ਹਵਾਲੇ ਕਰਤਾ ਹੈ ਵੀ ਆਪਣੀ ਜ਼ਿੰਮੇਵਾਰੀ ਸਾਂਭੋ। ਤੇ ਉਹਦੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਹੈ, ਤੇ ਤੂੰ ਸਭ ਕੁਝ ਅਜੇ ਆਪਣੇ ਹੱਥ ਹੀ ਸਾਂਭ ਕੇ ਬੈਠੀ।
ਹਾਂਜੀ।
ਤੇਰਾ ਵੀ ਫਰਜ਼ ਆ, ਉਹਨਾਂ ਦੀ ਜ਼ਿੰਮੇਵਾਰੀ ਉਹਦੇ ਸਿਰ ਤੇ ਛੱਡ।
ਮੇਰੀ ਗੱਲ ਸੁਣੋ ਬੀਜੀ, ਵੇਖੋ, ਜੇ ਮੈਂ ਹੁਣੇ ਉਹਨਾਂ ਦੇ ਸਿਰ ਜ਼ਿੰਮੇਵਾਰੀ ਦੇ ਦੇਵਾਂ, ਵੇਖੋ ਉਹਨਾਂ ਨੂੰ ਚੇਤਾ ਰਹਿੰਦਾ ਕੋਈ ਕੰਮ ਹੈ? ਉਹਨੂੰ ਤੁਹਾਡੀ ਦਵਾਈ ਤੱਕ ਤਾਂ ਚੇਤੇ ਨਹੀਂ ਹੈ। ਤੁਹਾਨੂੰ ਪਤਾ ਸੀ ਨਾ, ਦੋ ਸਾਲਾਂ ਬਾਅਦ ਤੁਸੀਂ ਮੈਨੂੰ ਦਿੱਤੀਆਂ ਜ਼ਿੰਮੇਵਾਰੀਆਂ, ਪਰ ਤੁਹਾਨੂੰ ਪਤਾ ਸੀ ਨਾ ਮੈਂ ਕਿਵੇਂ ਫਰਜ਼ ਨਿਭਾਉਣੀ ਹੈ। ਮੈਂ ਘਰ ਪੂਰੀ ਤਰ੍ਹਾਂ ਸਾਂਭ ਲਿਆ ਸੀ ਨਾ।
ਤੇ
ਤੇ ਤਾਂ ਹੀ ਤੁਸੀਂ ਮੈਨੂੰ ਵੇਖ ਕੇ ਵੀ ਹਾਂ ਵੀ ਇਹ ਸਾਂਭ ਲੈਂਦੀ ਹੈ ਤੇ ਤੁਸੀਂ ਮੈਨੂੰ ਜ਼ਿੰਮੇਵਾਰੀਆਂ ਦਿੱਤੀਆਂ। ਮੈਂ ਐਵੇਂ ਕਿਵੇਂ ਇਹਨਾਂ ਦੇ ਹੱਥ ਜ਼ਿੰਮੇਵਾਰੀ ਦੇ ਦੇਵਾਂ?
ਤੇ ਦੱਸ, ਤੂੰ ਵੀ ਕੁਛ ਕਰੇਂਗੀ ਤੇ ਉਹਨਾਂ ਨੂੰ ਵੀ ਪਤਾ ਲੱਗੂਗਾ ਵੀ ਸਾਡੇ ਸਿਰ ਤੇ ਜ਼ਿੰਮੇਵਾਰੀ ਆਪਾਂ ਵੀ ਸਾਂਭਣੀ ਆ। ਹਰ ਵੇਲੇ ਜਦੋਂ ਕੁਛ ਲਿਆਉਣਾ ਹੋਵੇ, ਇੰਜ ਇੰਜ ਕਰਕੇ ਤੇਰੇ ਅੱਗੇ ਹੱਥ ਟੱਡ ਕੇ ਤੇ ਤੇਰੇ ਕੋਲੋਂ ਮੰਗਣ, ਤੇ ਫੇਰ ਬੱਚੇ ਤੇ ਸ਼ਰਮ ਦੇ ਮਾਰੇ ਨਹੀਂ ਤੇਰੇ ਕੋਲੋਂ ਮੰਗਦੇ।
ਨਾ ਤੁਸੀਂ ਕੀ ਚਾਹੁੰਦੇ ਹੋ ਕਿ ਹੁਣ ਮੈਂ ਹੱਥ ਅੱਡ ਕੇ ਫਿਰ ਮੰਗਾ ਉਹਨਾਂ ਨੂੰ, ਉਹਨਾਂ ਨੂੰ ਦੇ ਕੇ ਸਾਰਾ ਕੁਝ ਉਹਨੇ ਸਿਰ ਜ਼ਿੰਮੇਵਾਰੀ ਪਾ ਕੇ ਤੇ ਮੈਂ ਹੱਥ ਮੰਗ ਅੱਡਾਂ? ਉਹ ਜਿਹੜੇ ਬੱਚੇ ਪੈਸੇ ਲੈ ਕੇ ਮੰਗ ਕੇ ਚੀਜ਼ਾਂ ਪੂਰੀਆਂ ਨਹੀਂ ਕਰਕੇ ਦੇ- ਦਿੰਦੇ, ਉਹ ਕੀ ਤੇ ਮੈਨੂੰ ਬਾਅਦ ਚ ਪੁੱਛਣਗੇ? ਮੈਂ ਨਹੀਂ ਕਰਦੀ ਏਦਾਂ ਦੇ ਕੰਮ।
ਤੇਰੀ ਕੀ ਪਤਾ ਕਿੱਦਾਂ ਦੀ ਸੋਚ ਆ।
ਲੈ ਦੱਸ ਹੈ, ਇਹ ਚ ਸੋਚ ਵਾਲੀ ਕਿਹੜੀ ਗੱਲ ਹੈ?
ਮੰਮੀ ਜੀ, ਮੈਂ ਤੁਹਾਨੂੰ ਕਹਿਣਾ ਸੀ ਕਿ ਬੱਚਿਆਂ ਦੀ ਨਾ ਫੀਸ ਲੇਟ ਹੋ ਗਈ ਆ ਤੇ ਪੈਸੇ ਦੇ ਦਿੰਦੇ।
ਆਹ ਵੇਖ ਲਓ, ਆਹ ਵੇਖ ਲਓ, ਆਹ ਨਿਭਾਉਂਦੀ ਜੇ ਜ਼ਿੰਮੇਵਾਰੀਆਂ। ਫੀਸ ਲੇਟ ਫੀਸ ਭਰ ਕੇ ਉਹਨੂੰ ਅਹ ਫੀਸਾਂ ਜਮ੍ਹਾਂ ਕਰਾਉਣੀਆਂ।
ਨਹੀਂ, ਮੈਂ ਤੁਹਾਡੇ ਕੋਲ ਉਧਰ ਵੀ ਗੱਲ ਕਰਨੀ ਸੀ, ਪਰ ਉਧਰ ਵੀ ਤੁਸੀਂ ਫੋਨ ਤੇ ਦੇ ਗੱਲ ਕਰਨ, ਮੈਂ ਇਸ ਕਰਕੇ ਕਿਹਾ ਕਿ ਚੱਲ ਮੈਂ ਬਾਅਦ ਵਿੱਚ ਗੱਲ ਕਰ।
ਸਾਰਾ ਦਿਨ ਮੈਂ ਫੋਨ ਤੇ ਲੱਗੀ ਰਹੀ। ਇੱਕ ਤਰੀਕ ਨੂੰ ਨਾ ਸਲਿੱਪ ਆ ਜਾਂਦੀ ਆ ਹਨਾ, ਤੇ ਤੂੰ ਸਲਿੱਪ ਫੜਾ, ਮੈਂ ਤੈਨੂੰ ਇੱਕ ਤਰੀਕ ਨੂੰ ਹੀ ਪੈਸੇ ਦੇ ਦੇਵਾਂ। ਪਰ ਨਾ, ਜਦੋਂ ਲੇਟ ਫੀਸ ਪੈ ਜਾਏਗੀ ਉਦੋਂ ਚੇਤਾ ਆਣਾ ਹੈ ਵੀ ਹੁਣ ਪੇ- ਅਮ, ਪੈਸੇ ਦੇ ਦੋ। ਹੁਣ ਵੀ ਤਾਂ ਮੰਗਣ ਆਈ ਆ।
ਮੰਮੀ, ਮੈਂ ਤੁਹਾਡੇ ਨਾਲ ਰਾਤ ਵੀ ਗੱਲ ਕੀਤੀ ਸੀ, ਪਰ ਤੁਸੀਂ ਕਿਹਾ ਸੀ ਕਿ ਦਿਨੇ ਹੀ ਆਈ, ਦਿਨੇ ਮੇਰੇ ਨਾਲ ਗੱਲ ਕਰੀ। ਮੈਂ ਇਸ ਕਰਕੇ ਫਿਰ ਬਾਅਦ ਚੋਂ ਗੱਲ ਹੀ ਨਹੀਂ ਕੀਤੀ ਤੁਹਾਡੇ ਨਾਲ।
ਰਾਤੀ ਕੀ ਕਿਹਾ ਸੀ ਤੂੰ ਮੈਨੂੰ ਆ ਕੇ ਕਿ ਮੰਮੀ ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ, ਤੇ ਮੈਂ ਕਿਹਾ ਸੀ ਸਵੇਰੇ ਕਰ ਲਈ। ਤੂੰ ਇਹ ਥੋੜੀ ਕਿਹਾ ਸੀ ਮੈਨੂੰ ਕਿ ਮੰਮੀ ਜੀ ਫੀਸ ਦੇਣੀ ਬੱਚਿਆਂ ਦੀ ਹੈ। ਆ ਵੇਖ ਲਓ, ਤੁਸੀਂ ਕਹਿੰਦੇ ਜੇ ਇਹਦੇ ਹੱਥ ਦੇ ਦੇ ਕੁੰਜੀਆਂ, ਫਿਰ ਮੈਂ ਵੀ ਨਿਹੱਥੀ ਹੋ ਜਾ ਤੇ ਤੁਹਾਨੂੰ ਵੀ ਨਾ ਖਵਾ ਦੇਣਗੇ ਤੁਹਾਨੂੰ ਮਨ ਪਕਾ ਪਕਾ ਕੇ।
ਨਹੀਂ ਚੱਲ ਛੱਡ ਦੇ ਉਹਨੂੰ ਪੈਸੇ। ਤਾਈਓ ਤੇ ਮੈਂ ਕਹਿੰਨੀ ਆ ਵੀ ਕੋਈ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੇਗੀ ਤੇ ਉਹਨਾਂ ਨੂੰ ਫਿਕਰ ਹੋ- ਮੰਗਣ ਖੁਣਾ ਹੀ ਤੇ ਤੇਰੇ ਕੋਲੋਂ ਮੰਗੇ ਨਹੀਂ ਤੇ ਲੇਟ ਫੀਸ ਦੇਣੀ ਪੈਣੀ।
ਨਹੀਂ ਫਿਰ ਇਹਨੇ ਕਿਤੇ ਬਾਹਰੋਂ ਆਉਣਾ ਸੀ ਮੰਗਣ ਲਈ? ਆ ਘਰ 'ਚ ਹੀ ਰਹਿੰਦੀ ਆ, ਰੋਟੀ ਪਾਣੀ ਚਾਹ ਪਾਣੀ ਸਭ ਦਿੰਦੀ ਆ, ਲੈਂਦੀ ਆ, ਉਹਨਾਂ ਲਈ ਖਰਚਿਆਂ ਲਈ ਸਾਰੇ ਖਰਚੇ ਮੰਗਦੀ ਆ ਤੇ ਮੈਂ ਦਿੰਨੀ ਆ ਨਾ, ਤੇ ਇੱਕ ਫੀਸ ਵਾਰੀ ਇਹ ਇਹ ਮੰਗਣ ਨਹੀਂ ਆ ਸਕਦੀ ਸੀ।
ਨਹੀਂ ਮੰਮੀ, ਰਾਸ਼ਨ ਦਾ ਵੀ ਮੈਂ ਕਹਿਣਾ ਸੀ ਕਿ ਰਾਸ਼ਨ ਵੀ ਖਤਮ ਹੋਣ ਵਾਲਾ ਤੇ ਉਹ ਵੀ ਮੰਗਵਾ ਲੈਂਦੇ।
ਲਓ। ਆ ਜੇ ਘਰ ਸਾਂਭਣ ਵਾਲੀ, ਠੂਠਾ ਲੈ ਕੇ ਜਦੋਂ ਮੰਗਣ ਦੀ ਨੌਬਤ ਆ ਜਾਂਦੀ ਹੈ ਨਾ ਆਂਢੋ ਗਵਾਂਢੋ, ਉਦੋਂ ਚੁੱਕ ਕੇ ਆ ਜਾਂਦੀ ਹੈ ਕਿ ਮੰਮੀ ਜੀ ਰਾਸ਼ਨ ਵੀ ਮੁੱਕਿਆ ਜੀ।
ਨਹੀਂ ਬੱਸ ਕਰਨੀ ਜੋਤੀ, ਛੱਡ, ਆਪਣੇ ਵੱਲ ਵੇਖ ਸ਼ੀਸ਼ਾ ਫੜ ਕੇ ਹੈਂ, ਤੇ ਨੂੰਹ ਵੱਲ ਵੇਖ।
ਹਮ। ਬੀਜੀ ਤੁਸੀਂ ਵੀ ਸੋਹਣਾ ਕੱਪੜਾ ਪਾਉਂਦੇ ਹੋ, ਮੈਂ ਵੀ ਪਾਨੀ ਹੈ, ਤੇ ਉਹਨੂੰ ਕਿਸੇ ਚੀਜ਼ ਦੀ ਕਮੀ ਰਹਿਣ ਦਿੱਤੀ ਹੈ? ਪਾ ਲਵੇ, ਉਹਨੂੰ ਹੈ ਹੀ ਨਹੀਂ ਚੱਜ ਕਿਸੇ ਚੀਜ਼ ਦਾ। ਦੱਸੋ ਮੈਂ ਕੀ ਕਰਾਂ?
ਤੇ ਉਹਨੂੰ ਸਿਖਾ ਲਾ।
ਲੈ ਸਿਖਾ ਲਾ, ਹੁਣ ਉਹਨੂੰ ਸਵੇਰੇ ਨਾ ਪੜ੍ਹਨੇ ਪਾ ਦਿਆ ਕਰਾਂ, ਉੱਠ ਲੈ, ਨਹਾ ਲੈ, ਆਹ ਕੱਪੜੇ ਪਾਵੀਂ, ਕੱਪੜੇ ਵੀ ਮੈਂ ਕੱਢ ਕੇ ਦਿਆ ਕਰਾਂ ਵੀ ਆਹ ਪਾਣੇ, ਆਹ ਨਹੀਂ ਪਾਣੇ। ਤੇ ਤੂੰ ਉੱਤੋਂ ਕਹਿੰਦੇ ਹੋ ਚਾਬੀਆਂ ਉਹਦੇ ਹੱਥ ਫੜਾ ਦੇ, ਲਾਣ ਪਾਣ ਦਾ ਤਾਂ ਚੱਜ ਨਹੀਂ ਉਹਨੂੰ।
ਹਰ ਕੋਈ ਨਾ ਜੋਤੀ ਨਹੀਂ ਬਣ ਸਕਦਾ।
ਹਰ ਗੱਲ ਤੇ ਮੈਨੂੰ ਕੋਸਣ ਦਿਆ ਪੈਂਦੇ ਆ। ਬਸ ਇਹਦੇ 'ਚ ਵੀ ਮੇਰੀ ਗਲਤੀ ਆ ਕਿ ਜੇ ਫੀਸ ਲੇਟ ਹੋ ਗਈ? ਜਿੰਨੀ ਵਾਰੀ ਤੁਹਾਡੇ ਕੋਲ ਗੱਲ ਕਰਨ ਜਾਂਦੀ, ਕਦੀ ਕੋਈ ਆਲਾ ਟਾਲਾ ਕਰ ਦਿੰਦੇ, ਕਦੀ ਕੋਈ ਆਲਾ ਟਾਲਾ ਕਰ ਦਿੰਦੇ। ਘੱਟੋ ਘੱਟ ਮੇਰੀ ਸੁਣੋ ਤਾਂ ਸਹੀ ਪੂਰੀ ਗੱਲ। ਮੈਂ ਕਿਹਾ ਮੰਮੀ ਰਾਤ ਤੁਹਾਡੇ ਕੋਲ ਗੱਲ ਕਰਨਾ ਸੀ, ਲੈ ਸਵੇਰੇ ਗੱਲ ਕਰ ਲਈ।
ਉਹ ਹਾਲੇ ਵੀ ਏਦਾਂ ਹੀ
ਜੇ ਹੁਣ ਵੀ ਚੀਜ਼ ਮੰਗਣ ਜਾਣੀ ਤਦ ਹਰ ਗੱਲ ਤੇ ਕਹਿੰਦੇ ਸਵੇਰੇ ਗੱਲ ਕਰ ਲਈ।
ਹੂੰ।
ਮੈਨੂੰ ਸਮਝ ਨਹੀਂ ਆਉਂਦੀ ਕਿੰਨਾ ਕੁ ਚਿਰ ਤੱਕ ਮੈਂ ਮੰਗਦੀ ਰਹੂੰਗੀ। ਬੱਚੇ ਵੀ ਗਾਂਹ ਸਿਰ ਨੂੰ ਆਉਂਦੇ ਆ, ਬੰਦਾ ਇਹਨਾਂ ਨੂੰ ਪੁੱਛੇ ਕਿ ਉਹਨਾਂ ਦੇ ਸਾਹਮਣੇ ਮੈਂ ਇਹਨਾਂ ਕੋਲ ਮੰਗਦੀ ਚੰਗੀ ਲੱਗਦੀ ਆ? ਜੇ ਕਿਤੇ ਬਾਹਰ ਘੁੰਮਣ ਫਿਰਨ ਜਾਣਾ ਤਦ ਇਹਨਾਂ ਨੇ ਕਹਿ ਦੇਣਾ ਮੈਂ ਮੰਮੀ ਨਾਲ ਗੱਲ ਕਰਦਾ।
ਕਦੀ ਕਦੀ ਸੰਡੇ ਨੂੰ
ਜੇ ਕਿਤੇ ਓਦਾਂ ਚੀਜ਼ ਮੰਗਣੀ, ਮੰਮੀ ਨੂੰ ਪੁੱਛ ਲਾ। ਹਰ ਗੱਲ ਬਸ ਮੰਮੀ ਦੇ ਅੱਗੇ ਇਹਨਾਂ ਨੇ ਰੱਖੀ ਹੁੰਦੀ। ਮਾਰੇ ਜਦੋਂ ਦੀ ਇਸ ਘਰ ਚ ਆਈ ਆ, ਆਪਣਾ ਲਾਪਾ ਵੇਖਿਆ ਨਹੀਂ ਜਾਂਦਾ ਇੰਨਾ। ਤੇ ਜੇ ਮੈਂ ਕੋਈ ਸੂਟਾਂ ਦੀ ਮੰਗ ਕਰ ਲਾ ਜਾਂ ਕੋਈ ਚੀਜ਼ ਮੰਗ ਕਰ ਲਾ, ਤਦ ਇਹਨਾਂ ਨੇ ਇਹੋ ਗੱਲ ਕਹਿਣੀ, ਲੈ ਉਹ ਪਏ ਤੇ ਹੈਗੀ, ਉਹ ਵਰਤ ਲਾ, ਹਾਂ ਉਹ ਚੀਜ਼ ਹੈਗੀ, ਤੈਨੂੰ ਕੀ ਲੋੜ ਪਈ ਦੋ ਦੋ ਚੀਜ਼ਾਂ ਰੱਖਣ ਦੀ। ਹਰ ਗੱਲ ਤੇ ਮੈਨੂੰ ਇਹ ਸੁਣਨੀਆਂ ਹੀ ਪੈਂਦੀਆਂ, ਕਦੇ ਮੈਨੂੰ ਬੋਲਣ ਦਾ ਮੌਕਾ ਨਹੀਂ ਦਿੰਦੇ। ਜੇ ਬੰਦਾ ਹੀ ਮੇਰਾ ਚੰਗਾ ਹੋਵੇ ਨਾ ਤੇ ਫੇਰ ਹੀ ਮੈਂ ਗੱਲ ਕਰਦੀ ਚੰਗੀ ਲੱਗਦੀ, ਉਹ ਹੀ ਬਸ ਮਾਂ ਦੇ ਮਗਰ ਲੱਗਾ ਵਾ।
ਉਹ ਕੀ ਹੋਇਆ? ਕੀ ਕੱਲੀ ਬੁੜਬੁੜ ਕਰੀ ਜਾਨੀ ਆ?
ਤੇ ਬੁੜ ਬੁੜ ਨਾ ਕਰਾਂ ਤੇ ਹੋਰ ਕੀ ਕਰਾਂ? ਜੇ ਮੇਰੀ ਗੱਲ ਸੁਣ ਲਓ, ਤੁਹਾਨੂੰ ਨਹੀਂ ਲੱਗਦਾ ਆਪਾਂ ਨੂੰ ਕੁਝ ਘਰ 'ਚ ਚੇਂਜ ਕਰਨਾ ਚਾਹੀਦਾ ਵਾ?
ਕੀ ਚੇਂਜ ਕਰਨਾ ਘਰ ਦੇ ਵਿੱਚ?
ਘਰ 'ਚ ਹੀ ਨਹੀਂ, ਆਪਣੇ ਰਿਸ਼ਤਿਆਂ 'ਚ।
ਇਹ ਮੇਰੀ ਸੱਸ ਆ ਤੇ ਮੈਂ ਸਿਮਰਨ।
ਵੇਖੋ, ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਮੰਮ- ਮੰਮੀ ਨੂੰ ਤੁਸੀਂ ਪੈਸਾ ਧੇਲਾ ਨਾ ਫੜਾਓ ਜਾਂ ਮੰਮੀ ਨੂੰ ਘਰ ਦਾ ਖਰਚਾ ਨਾ ਦਿਓ, ਤੇ ਸਭ ਕੁਝ ਕਰੋ।
ਹਾਂ, ਦਾਦੀ ਸੱਸ ਆ
ਮੰਮੀ ਆਪਣੀ ਪੈਸੇ ਚੋਂ ਜਿੰਨਾ ਵੀ ਲਿਆਉਂਦੇ ਮੰਮੀ ਨੂੰ ਦਿਓ, ਪਰ ਘੱਟੋ ਘੱਟ ਮੇਰਾ ਤੇ ਖਰਚਾ ਬੰਨੋ। ਹੁਣ ਜੇ ਮੈਂ ਬੱਚਿਆਂ ਦੀ ਫੀਸ ਜਾਂ ਦੇਣੀ ਹੁੰਦੀ ਆ ਤਾਂ ਮੰਮੀ ਕੋਲ ਮੰਗਣਾ ਪੈਣਾ। ਤੁਹਾਡੇ ਨਾਲ ਮੈਂ ਬਾਹਰ ਕਿਤੇ ਜਾਣਾ ਤਾਂ ਤੁਸੀਂ ਕਹਿੰਦੇ ਮੰਮੀ ਨੂੰ ਪੁੱਛ ਲੈਣਾ ਵਾ। ਬੱਚਿਆਂ ਨੂੰ ਮੇਰੇ ਕੋਲ ਪੈਸੇ ਮੰਗਣੇ ਆ ਕੇ ਤੇ ਮੈਨੂੰ ਦਾਦੀ ਕੋਲ ਭੇਜਣਾ ਪੈਂਦਾ ਵਾ।
ਤੇ ਸ਼ਾਇਦ ਉਹਨਾਂ ਦੀ ਕੋਈ ਰਿਸ਼ਤੇਦਾਰ ਆ ਕਿ ਆਪਾਂ ਪੇਕੇ
ਫਿਰ ਕੀ ਹੋਇਆ?
ਲੈ।
ਮੰਗ
ਕੀ ਘਾਸੇ ਦੇ ਵਿੱਚ ਕੀ ਰਿਸ਼ਤਿਆਂ 'ਚ ਬਦਲਾਅ ਕਰਨਾ ਦੱਸ ਮੈਨੂੰ। ਮੈਨੂੰ ਤਾਂ ਕੋਈ ਸਮਝ ਨਹੀਂ ਲੱਗੀ ਕੀ ਕਰ ਕਰੂਗੇ। ਪੈਸੇ ਮੰਗਣਾ ਕੋਈ ਗੁਨਾਹ ਹੋ ਗਿਆ ਜਿਹੜਾ ਤੂੰ ਮੰਮੀ ਕੋਲੋਂ ਪੈਸੇ ਮੰਗਦੀ? ਕੋਈ ਕਮੀ ਨਹੀਂ ਹੈ ਤੈਨੂੰ ਇੱਥੇ, ਕੰਮ ਵਾਲੀਆਂ ਘਰ ਦੇ ਵਿੱਚ ਦੋ ਦੋ ਲੱਗੀਆਂ, ਸਿਰਫ ਇੱਕ ਰੋਟੀ ਆ, ਉਹ ਵੀ ਅਸੀਂ ਤੇਰੇ ਹੱਥ ਦੀ ਖਾਂਦੇ ਆ। ਜੇ ਤੂੰ ਕਹਿੰਨੀ ਆ ਤੇ ਫਿਰ ਰੋਟੀ ਵਾਲੀ ਨੂੰ ਵੀ ਮੰਮੀ ਪੈਸੇ ਦੇ ਦੇਣਗੇ, ਫਿਰ ਕਿਹੜੀ ਗੱਲ ਆ?
ਬਸ ਇਹੋ ਤੇ ਗੱਲ ਹੈ ਨਾ, ਹਰ ਕੰਮ 'ਚ ਤੁਸੀਂ ਮੰਮੀ ਨੂੰ ਕਿਉਂ ਅੱਗੇ ਰੱਖਦੇ ਜੇ? ਆਪਣੇ ਵੀ ਤੇ ਕੁਝ ਪੱਲੇ ਰੱਖਿਆ ਕਰੋ।
ਮੈਂ ਪੱਲੇ ਰੱਖ ਕੇ ਕੀ ਕਰਨਾ?
ਉਹ ਫੈਬਰਿਕ ਲੈਣਾ ਹੈ, ਕੱਪੜਾ ਲੈਣਾ।
ਲੈ ਮੇਰੀ ਗੱਲ ਸੁਣੋ, ਚਲੋ ਮੈਂ ਮੰਨਦੀ ਹਾਂ ਜਦੋਂ ਤੁਸੀਂ ਨਹੀਂ ਵਿਆਹੇ ਸੀ ਉਦੋਂ ਦਾ ਚਲੋ ਚੱਲ ਗਿਆ।
ਕਟਰਾ ਗਈ
ਹੁਣ ਤੁਸੀਂ ਵਿਆਹੇ ਗਏ ਬੱਚਿਆਂ ਵਾਲੇ ਜੇ, ਤੁਸੀਂ ਕੀ ਆਪਣੀ ਮੰਮੀ ਕੋਲ ਭੇਜਿਆ ਕਰੋਗੇ ਕਿ ਜਾ ਬੱਚੇ ਉਹਨਾਂ ਕੋਲ ਲੈ ਆਓ? ਤੁਹਾਡੇ ਕੋਲ ਆਪ ਕੋ ਵੀ ਕੁਝ ਪੱਲੇ ਹੋਣਾ ਚਾਹੀਦਾ ਵਾ। ਮੈਂ ਨਹੀਂ ਖੁਦ ਤੇ ਆਪਣਾ ਪੱਲਾ ਥੋੜਾ ਬਹੁਤ ਰੱਖੋ, ਮੈਨੂੰ ਦੇ ਦਿਆ ਕਰੋ, ਬੱਚੇ ਦਾ ਖਰਚਾ ਦੇ ਦਿਆ।
ਆਏ ਬਸ ਕਰ ਤੂੰ, ਉਹ ਗੱਲ ਨੌਨ ਸਟਾਪ ਹੀ ਹੋਈ ਨੀ, ਸਿੱਧੀ ਜਿਹੜੀ ਗੱਲ ਹੀ ਠਾਰ ਚਬੜ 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 ਕਰੀ ਜਾਣੀ ਆ।
ਮੇਰੀ ਤੇ ਵੈਸੇ ਤੁਹਾਨੂੰ ਗੱਲ ਨਹੀਂ ਸੁਣਦੀ ਹਨਾ, ਮੇਰੀ ਹਰ ਗੱਲ ਤੁਹਾਨੂੰ ਬੁਰੀ ਲੱਗਦੀ, ਬਸ ਆਪਣੀ ਚੌਧਰੀ ਚਲਾਉਣੀ ਆਉਂਦੀ ਇੱਥੇ ਘਰ 'ਚ।
ਹੋਰ ਬੀਜੀ, ਠੀਕ ਠਾਕ ਹੋ ਤੁਸੀਂ?
ਠੀਕ ਪੁੱਤ, ਤੂੰ ਦੱਸ, ਤੂੰ ਠੀਕ ਆ?
ਤੇ ਤੁਸੀਂ ਦਾਦੂ ਪਾਪਾ ਠੀਕ ਹੋ?
ਠੀਕ ਆ।
ਚਲੋ।
ਅੰਜੂ, ਕੀ ਗੱਲ ਹੈ, ਇੰਨੀ ਦੇਰ ਬਾਅਦ ਆਈ ਹੈ ਨਾ? ਕਰਨ ਕਿਉਂ ਨਹੀਂ ਲੈ ਕੇ ਆਂਦਾ ਇਹਨੂੰ ਜਲਦੀ ਜਲਦੀ? ਮੇਰਾ ਜੀ ਨਹੀਂ ਲੱਗਦਾ।
ਉਹ ਮੰਮੀ, ਤੁਹਾਨੂੰ ਪਤਾ ਹੈਗਾ ਕੰਮ ਬਥੇਰੇ ਆ, ਨਾਲ ਮੰਮੀ ਨੂੰ ਪੁੱਛਣਾ ਪੈਂਦਾ ਵਾ ਆਉਣ ਜਾਣ ਲੱਗੇ।
ਹਮ। ਕਿਉਂ, ਕੀ ਗੱਲ, ਮੰਮੀ ਨੂੰ ਕਿਉਂ ਪੁੱਛਣਾ ਪੈਂਦਾ ਹੈ?
ਕੀ ਦੱਸਾਂ ਮਾਸੀ, ਇਹ ਹੁਣ ਮੰਮੀ ਨੂੰ ਮੈਂ ਬੜੀ ਵਾਰੀ ਕਹਿ ਚੁੱਕੀ ਆ। ਅੱਜ ਦੀ ਗੱਲ ਹੈ ਕਿਤੇ ਦਾਦੀ ਜੀ, ਮੈਨੂੰ ਲੱਗਦਾ ਵਾ ਸਾਲ ਹੋ ਗਿਆ ਇੱਕੋ ਹੀ ਰੱਟਾ ਚੱਲਦਾ ਵਾ, ਜਿੱਥੇ ਜਾਣਾ ਉਹਨਾਂ ਨੂੰ ਪੁੱਛ ਕੇ ਜਾਣਾ। ਚਲੋ ਉਹ ਤੇ ਠੀਕ ਹੈ, ਪਰ ਹਰ ਕੰਮ ਪੁੱਛ ਕੇ ਚੰਗਾ ਹੁੰਦਾ ਹੈ? ਤੁਰਨ ਲੱਗੇ ਕੱਪੜੇ ਉਹਨਾਂ ਦੀ ਪਸੰਦ ਦੇ, ਜੇ ਜੇਬ 'ਚ ਪੈਸੇ ਪਾਣੇ ਤਾਂ ਉਹਨਾਂ ਦੇ ਮੁਤਾਬਕ ਜਿੰਨੇ ਉਹਨਾਂ ਨੇ ਦੇਣੇ ਉਹਨੇ 'ਚ ਹੀ ਖਰਚਾ ਕਰਨਾ।
ਹਾਂ, ਵੈਸੇ ਵੈ-
ਮੇਰੀ ਤੇ ਜ਼ਿੰਦਗੀ ਨਾ ਫਸੀ 'ਚ ਫਸੀ ਪਈ ਹੈ।
ਵੈਸੇ ਮੈਂ ਇਹ ਵੀ ਪੁੱਛਣਾ ਸੀਗਾ ਕਿ ਪੁੱਤ, ਵੈਸੇ ਕਹਿਣਾ ਤਾਂ ਨਹੀਂ ਚਾਹੀਦਾ, ਪਰ ਜਦੋਂ ਘਰ ਆਈਏ ਨਾ ਭਤੀਜੇ ਭਤੀਜੀਆਂ ਤੇਰੇ ਹੈਨਾ, ਤੇ ਖਾਲੀ ਹੱਥ ਨਹੀਂ ਆਈਦਾ। ਕੋਈ ਮਾੜਾ ਮੋਟਾ ਕੋਈ ਚਾਕਲੇਟ, ਕੁਛ ਨਾ ਕੁਛ ਬੱਚੇ ਲਈ ਕੁਛ ਹੀ ਲੈ ਆਂਦੀ।
ਮੰਮੀ ਮੰਮੀ, ਮੈਨੂੰ ਅੱਜ ਗੱਲ ਦੀ ਸਾਰੀ ਸਮਝ ਹੈਗੀ ਜੇ। ਮੈਂ ਇਹਨਾਂ ਨੂੰ ਤੁਰਨ ਲੱਗੇ ਕਿਹਾ ਸੀ ਕਿ ਗਿਫਟ ਪੈਕ ਛੋਟਾ ਜਿਹਾ ਬੱਚਿਆਂ ਦਾ ਬਣਵਾ ਲਈਏ, ਕਹਿੰਦੇ ਤੁਰਨ ਲੱਗੇ ਅੱਜ ਮੰਮੀ ਨੇ ਪੈਸੇ ਹੀ ਨਹੀਂ ਫੜਾਏ ਗਏ ਤੇ ਜੇਬ 'ਚ ਇਹਨਾਂ ਦੇ ਵੀ ਨਹੀਂ ਸੀਗੇ। ਮੇਰੇ ਕੋਲ ਤਾਂ ਪੈਸੇ ਹੀ ਨਹੀਂ ਹੁੰਦੇ।
ਇਹ ਤਾਂ ਗੱਲ ਗਲਤ ਹੈ ਨਾ ਫਿਰ।
ਕੀ ਕਰਾਂ ਦਾਦੂ ਬਾਪਾ?
ਹਮ, ਗਲਤ ਆ। ਆਪਣੀ ਪੀੜੀ ਥੱਲੇ ਸੋਟੀ ਮਾਰ ਲਾ।
ਕਿਉਂ
ਦਾਦੀ, ਇਹ ਕੀ ਤੁਸੀਂ ਕਹਿਤਾ ਜੇ? ਮਤਲਬ
ਇਹਦੇ ਕੋਲ ਵੀ ਤੇ ਮੰਗ ਕੇ ਹੀ ਖੜਦੇ ਬੱਚੇ ਪੈਸੇ।
ਪਰ ਮੰਮੀ ਘਰ 'ਚ ਦਿੰਦੇ ਤੇ ਨਾ ਖੁੱਲਾ ਖਰਚਾ ਸਾਰਿਆਂ ਨੂੰ। ਮਾਸੀ, ਮੰਮੀ ਤਾਂ ਸਾਰਿਆਂ ਨੂੰ ਖੁੱਲਾ ਖਰਚਾ ਦਿੰਦੇ। ਜਦੋਂ ਕੁਵਾਰੀ ਸੀ ਨਾ, ਮੈਂ ਮੰਮੀ ਨੂੰ ਕਹਿਣਾ ਸੌ, ਮੰਮੀ ਨੇ ਡੇਢ ਸੌ ਫੜਾਉਣਾ।
ਵੈਸੇ ਅੰਜੂ, ਮੈਨੂੰ ਬੋਲਣਾ ਤਾਂ ਨਹੀਂ ਚਾਹੀਦਾ, ਤੁਹਾਡੇ ਘਰ ਦਾ ਮਾਮਲਾ ਵਾ ਹਨਾ, ਪਰ ਮੈਂ ਨਾ ਆਪਣੀ ਭੈਣ ਤੋਂ ਨਾ ਇਸ ਗੱਲੋਂ ਨਾਰਾਜ਼ ਵੀ ਆ, ਮੈਂ ਬੜੇ ਚਿਰ ਦੀ ਵੇਖਣ ਦਈ ਆ।
ਕਿਉਂ, ਕੀ ਗੱਲ?
ਕੀ ਗੱਲ?
ਐਦਾਂ ਦਾ ਕੀ ਹੋ ਗਿਆ ਮਾਸੀ?
ਵੇਖ ਵੇਖ ਗੁਰਪ੍ਰੀਤ, ਕਰਨ ਨੂੰ ਚਾਹੀਦਾ ਕਿ ਅੰਜੂ ਨੂੰ ਥੋੜੇ ਜਿਹੇ ਪੈਸੇ ਦਿਆ ਕਰੇ।
ਅੱਜ ਵੇਖੋ ਭੈਣ ਜੀ, ਜਿੱਦਾਂ ਤੁਸੀਂ ਕਹਿੰਦੇ ਜੀ ਨਾ ਕਰਨ ਨੂੰ ਚਾਹੀਦਾ ਵਾ ਅੰਜੂ ਨੂੰ ਪੈਸੇ ਦਿਆ ਕਰੇ, ਓਦਾਂ ਤੁਹਾਨੂੰ ਵੀ ਚਾਹੀਦਾ ਵਾ
ਹਾਂ,
ਹਾਂ।
ਸਿਮਰਤ ਨੂੰ, ਸੇਵਕ ਨੂੰ ਖਰਚਾ ਪਾਣੀ ਦੇਣ ਦਾ।
ਮਾਸੀ ਜੀ, ਮੇਰੀ ਗੱਲ ਤਾਂ ਸੁਣੋ ਮਾਸੀ ਜੀ, ਸੇਵਕ ਹਰ ਚੀਜ਼ ਲੈ ਕੇ ਦਿੰਦਾ ਭਾਬੀ ਨੂੰ, ਕੋਈ ਚੀਜ਼ ਦੀ ਕਮੀ ਨਹੀਂ ਛੱਡਦਾ।
ਕਦੀ ਦਿੱਤਾ ਜੇ?
ਤੇ ਮੈਨੂੰ
ਹਾਂ,
ਅੰਜੂ, ਕਮੀ ਤੇ ਮੈਨੂੰ ਤੇਰੇ 'ਚ ਵੀ ਕੋਈ ਨਹੀਂ ਨਜ਼ਰ ਆਉਂਦੀ, ਤੈਨੂੰ ਵੀ ਹਰ ਇੱਕ ਚੀਜ਼ ਮਿਲਦੀ ਆ ਨਾ।
ਪਰ ਵੇਖੋ ਨਾ, ਮੈਂ ਵਿਆਹੀ ਵਰੀ ਆ, ਮੇਰੇ ਬੰਦੇ ਨੂੰ ਚਾਹੀਦਾ ਨਾ ਮਾਂ ਨੂੰ ਆਪਣੀ ਜਗ੍ਹਾ ਰੱਖੇ, ਜਨਾਨੀ ਨੂੰ ਆਪਣੀ ਜਗ੍ਹਾ ਰੱਖੇ।
ਮੈਂ ਮੰਨਦੀ।
ਸੋ ਘੁੰਮਣਾ ਫਿਰਨਾ ਹੁੰਦਾ ਹੈ। ਪਰ ਇਹ ਇਹ ਤੇ ਬਸ ਮੰਮੀ ਮੰਮੀ ਤੇ ਮੰਮੀ ਕਰਦੇ ਰਹਿੰਦੇ ਨੇ। ਮੰਮੀ ਮੰਮੀ ਕਰੋ, ਪਰ ਜਿਹੜੀ ਜਨਾਨੀ ਵਿਆਹ ਕੇ ਲਿਆਇਓ ਨਾ, ਥੋੜਾ ਉਹਦਾ ਵੀ ਸੋਚ ਲਓ। ਮੇਰੇ ਵੀ ਕੋਈ ਅਰਮਾਨ ਹੈਗੇ ਨੇ, ਕਦੀ ਕੁਝ ਖਾਣ ਨੂੰ ਦਿਲ ਕਰਦਾ ਹੈ, ਕਦੀ ਕਿਤੇ ਆਉਣ ਨੂੰ ਦਿਲ ਕਰਦਾ ਹੈ। ਔਖੀ ਹੋ ਜਾਂਦੀ ਮੈਂ ਤੇ ਕਿਸੇ ਵੇਲੇ।
ਇਹ ਤਾਂ ਗਲਤ ਗੱਲ ਹੈ ਕਰਨ।
ਵੇਖਿਆ ਨਾ ਭੈਣ ਜੀ, ਜੇ ਅੱਜ ਆਪਣੀ ਅੰਜੂ ਨੂੰ ਥੋੜਾ ਜਿਹਾ ਦੁੱਖ ਲੱਗਾ, ਸਾਨੂੰ ਦੁੱਖ ਲੱਗਾ ਨਾ, ਓਦਾਂ ਹੀ ਸਿਮਰਤ ਵੀ ਕਿਸੇ ਦੀ ਧੀ ਆ, ਉਹਦੀ ਵੀ ਥੋੜੀ ਜਿਹੀ ਫੀਲਿੰਗ ਸਮਝਿਆ ਕਰੋ।
ਪਰ
ਕਿੰਨਾ ਚਿਰ ਹੋ ਗਿਆ ਉਹਨੂੰ ਵਿਆਹੀ ਆਈ ਨੂੰ, ਕਦੀ ਉਹਨੂੰ ਆਪਣੇ ਹੱਥਾਂ ਪੈਰਾਂ ਤੇ ਆਉਣ ਦਿੱਤਾ ਜੇ?
ਮੈਂ ਵੇਖ ਨਹੀਂ, ਮੈਂ ਉਸੇ ਵੇਲੇ ਜਿੰਨੇ ਪੈਸੇ ਮੰਗਣ ਮੈਂ ਦਿੰਨੀ ਆ।
ਹਾਂ ਮਾਸੀ ਜੀ,
ਹੈਂ, ਮੈਂ ਕਦੀ ਨਹੀਂ ਨਾ ਕੀਤੀ ਵੀ ਹਾਂ ਵੀ ਤੁਸੀਂ ਪੰਜਾਹ ਮੰਗੇ ਆ ਤੇ ਮੈਂ ਸੌ ਦਊਂਗੀ। ਕਦੀ ਮੈਂ ਇਹ ਨਹੀਂ ਕਿਹਾ ਕਿ ਨਹੀਂ, ਪੰਜਾਹ ਦੀ ਜਗ੍ਹਾ ਪੱਚੀ ਲੈ ਜਾ, ਏਦਾਂ ਨਹੀਂ ਕੀਤਾ।
ਇਹ ਫਰਕ ਹੈਗਾ ਜੇ, ਪਰ ਮੈਨੂੰ ਨਾ ਤੰਗੀ ਆਂਦੀ ਹੈ ਮੰਗਣ ਤੋਂ, ਬੜੀ ਔਖ ਹੁੰਦੀ ਹੈ।
ਪਰ
ਦੀਦੀ,
ਸ਼ਾਬਾਸ਼ ਏ ਪੁੱਤ ਤੇਰੇ, ਤੂੰ ਮੇਰੇ ਵੱਲ ਦੀ ਗੱਲ ਕੀਤੀ।
ਤੁਹਾਡੇ ਲਈ ਚਾਹ ਬਣਾਵਾਂ ਕਿ ਤੁਸੀਂ ਕੌਫੀ ਪੀਓਗੇ?
ਨਹੀਂ ਭਾਬੀ, ਅਜੇ ਤਾਂ ਕੁਝ ਮਨ ਨਹੀਂ ਕਰਨ ਦਿਆ, ਠਹਿਰ ਕੇ ਨਾ ਰੋਟੀ ਖਾਵਾਂਗੀ। ਮੇਰਾ ਤਾਂ ਸਿਰ ਦਾ ਮੂਡ ਇੰਨਾ ਕੁ ਖਰਾਬ ਸੀ, ਮੈਂ ਰੋਟੀ ਨਹੀਂ ਸੀ ਖਾ ਕੇ ਆਈ ਹੈਗੀ।
ਮੰਮੀ, ਬਾਹਰੋਂ ਕੁਝ ਮੰਗਵਾ ਲੈਂਦੇ, ਇਹਨਾਂ ਨੂੰ ਭੇਜ ਦਿੰਦੇ ਤੁਸੀਂ।
ਕਿੰਨੇ ਪੈਸੇ ਚਾਹੀਦੇ ਸੇਵਕ? ਮੰਗਾ ਲੈ ਖਾਣ ਲਈ ਬਾਹਰੋਂ ਕੁਛ।
ਰਹਿਣ ਦੋ ਮੰਮੀ, ਮੈਨੂੰ ਨਹੀਂ ਚਾਹੀਦੇ।
ਨਹੀਂ ਨਹੀਂ, ਲੈ ਜਾ ਮੰਮੀ, ਪੰਜ ਸੌ
ਨਾ
ਹਾਂ, ਮੈਂ ਦਿੰਨੀ
ਹਜ਼ਾਰ।
ਨਾ, ਲੋ ਮੰਮੀ, ਰਹਿਣ ਦੋ, ਮੈਨੂੰ ਨਹੀਂ ਚਾਹੀਦੇ ਪੈਸੇ।
ਆ। ਕਿਉਂ?
ਜਿਹੜੇ ਪੈਸੇ ਮੇਰੇ ਅਕਾਊਂਟ 'ਚ ਹੈਗੇ ਨਾ, ਮੈਂ ਲੱਗਾ ਉਹਦਾ ਸਕੈਨਰ ਬਣਾਉਣ, ਗੂਗਲ ਪੇ ਸਟਾਰਟ ਕਰਨ ਲੱਗਾ ਤੇ ਪੈਸੇ ਮੈਂ ਖੁਦ ਦੇ ਕੇ ਆਇਆ ਕਰੂੰ।
ਪਰ ਸੇਵਕ, ਉਜਾੜਾ ਕਰਨਾ ਹੀ ਗੂਗਲ ਪੇ 'ਚ ਤਾਂ ਉਜਾੜਾ ਹੈ ਨੀਰਾ।
ਨਹੀਂ, ਇਹਦਾ ਕੀ
ਕੋਈ ਨਹੀਂ, ਪੈਸੇ ਤੇ ਆਪਣੇ ਹੱਥ 'ਚ ਹੋਣਗੇ।
ਨਹੀਂ, ਇਹਦਾ ਕੀ ਮਤਲਬ ਹੁਣ ਤੂੰ ਸਾਰੇ ਖਰਚੇ ਆਪ ਕਰਿਆ ਕਰੇਂਗਾ?
ਹੂੰ
ਇੱਕ ਮਿੰਟ, ਮੈਂ ਗੱਲ ਨੂੰ ਟੋਕਣਾ ਨਹੀਂ ਤੈਨੂੰ ਚਾਹੁੰਦੀ, ਪਰ ਟੋਕਣਾ ਪੈਣ ਦਿਆ ਵਾ। ਅੰਜੂ, ਹੁਣੇ ਤੂੰ ਕੀ ਕਿਹਾ ਸੀ ਕਿ ਕਰਨ ਦੇ ਹੱਥ 'ਚ ਪੈਸੇ ਹੋਣੇ ਚਾਹੀਦੇ ਨੇ, ਉਹਨੂੰ ਹਰ ਗੱਲ ਤੇ ਮੰਗਣਾ ਨਹੀਂ ਚਾਹੀਦਾ। ਤੇ ਕੀ ਗੱਲ, ਇਹੀ ਗੱਲ ਜੇ ਭਰਾ ਕਹਿਣ ਦਿਆ ਵਾ ਤੇ ਤੈਨੂੰ ਬੁਰੀ ਲੱਗਣ ਦਈ ਆ? ਕਿਉਂ ਭੈਣ ਜੀ? ਉਹ ਨਿਆਣਾ ਛੋਟਾ ਹੈ, ਜਦੋਂ ਹਰ ਹਰ ਖਰਚੇ ਲਈ ਤੁਹਾਡੇ ਕੋਲ ਪੈਸੇ ਮੰਗੇ, ਚਾਰ ਪ੍ਰਾਹੁਣੇ ਆਏ ਹੁਣ ਬੈਠਿਆਂ 'ਚ ਪੈਸੇ ਮੰਗੇ ਵੀ ਲਿਆਓ ਚਾਹ ਨਾ ਕੁਛ ਲਿਆਵਾਂ।
ਮੰਮੀ, ਉਹਦਾ ਤੁਸੀਂ ਜਰ ਨਹੀਂ ਸਕੇ ਵੀ ਉਹਦੇ ਕੋਲ ਪੈਸੇ ਹੈ ਨਹੀਂ, ਤੇ ਨੌ ਵਾਰੀ ਤੁਸੀਂ ਏਦਾਂ ਕਰਨ ਡੇ।
ਗੱਲ ਤਾਂ ਸਹੀ ਹੈ ਤੇਰੀ ਸੇਵਕ।
ਅੱਛਾ, ਉਹਨੇ ਫੀਸ ਮੰਗੀ, ਫੀਸ ਮੰਗੀ, ਮੈਂ ਬੇ- ਮੈਂ ਨਹੀਂ, ਮੈਂ ਸੁਣਨ ਡਿਆ ਸਾਰਾ ਕੁਝ।
ਸਹੀ ਕਿਹਾ ਗੁਰਜੀਤ।
ਉਹਨੇ ਫੀਸ ਮੰਗੀ, ਕਿੰਨੀਆਂ ਗੱਲਾਂ ਤੁਸੀਂ ਸੁਣਾਤੀਆਂ, ਇਹ ਸਾਂਭਣ ਵਾਲੀ ਘਰ ਫਲਾਣਾ ਠੀਕ ਹੈ, ਕੀ ਗੱਲ ਅੱਜ ਤੱਕ ਉਹਨੇ ਸਾਂਭਿਆ ਨਹੀਂ ਘਰ?
ਨਹੀਂ, ਮੇਰੀ ਗੱਲ ਸੁਣ ਸੇਵਕ, ਫੀਸ ਮੰਗੀ ਠੀਕ ਹੈ, ਪਰ ਫੀਸ ਟਾਈਮ ਨਾਲ ਮੰਗਦੀ ਨਾ ਹੈ, ਲੇਟ ਫੀਸ ਪਾ ਕੇ ਤਾਰਨ ਦਾ ਕੋਈ ਮਤਲਬ?
ਅੱਛਾ, ਟਾਈਮ ਨਾਲ ਮੰਗਦੀ, ਉਹ ਤੇ ਇਸੇ ਆਸ 'ਚ ਹੀ ਕਿ ਤੁਸੀਂ ਦੋਗੇ ਪੈਸੇ ਉਹਨੂੰ। ਕੀ ਗੱਲ, ਤੁਹਾਨੂੰ ਨਹੀਂ ਚੇਤਾ ਫੀਸ ਦੇਣੀ?
ਮੰਮੀ, ਇਹ ਗੱਲ ਹੁਣ ਇੱਥੇ ਹੀ ਰਹਿਣ ਦਿਓ, ਮੈਂ ਸਭ ਸਮਝ ਗਈ। ਅਸਲ 'ਚ ਨਾ ਜੋ ਅਸੀਂ ਬੀਨੇ ਆ ਨਾ,
ਉਹ ਵੀ ਵੱਢਦੇ ਆ।
ਉਹੀ ਵੱਢਦੇ ਆ। ਤੁਸੀਂ ਜੋ ਕੁਛ ਇੱਥੇ ਕਰਦੇ ਪਏ ਹੋ ਨਾ, ਉਹਦੇ ਨਾਲ ਦੂਣਾ ਮੇਰੇ ਨਾਲ ਹੋਣਦੇ ਆ। ਤੁਸੀਂ ਤਾਂ ਫੇਰ ਵੀ ਵੱਧ ਚੜਾ ਕੇ ਦੇ ਕਰ ਦਿੰਦੇ ਹੋ ਨਾ, ਮੈਨੂੰ ਤਾਂ ਤਰਲੇ ਕੱਢਣੇ ਪੈਂਦੇ ਕਿਸੇ ਵੇਲੇ। ਮੈਂ ਤਾਂ ਐਵੇਂ ਆਪਣੇ ਬੰਦੇ ਨੂੰ ਗਲਤ ਕਹੀ ਜਾਣ ਨਹੀਂ ਆ, ਉਹਦਾ ਵੀ ਕੋਈ ਕਸੂਰ ਨਹੀਂ। ਮਾਂ ਅੱਗੇ ਉਹਦੀ ਚਲਦੀ ਨਹੀਂ, ਜਨਾਨੀ ਨਾਲ ਉਹ ਬਹੁਤਾ ਬੋਲ ਨਹੀਂ ਪਾਉਂਦਾ ਕਿ ਘਰੇ ਕਲੇਸ਼ ਪਏਗਾ। ਪਰ ਇੱਕ ਗੱਲ ਸਹੀ ਹੈ, ਮਾਂ ਨੂੰ ਮਾਂ ਦੀ ਜਗ੍ਹਾ ਰੱਖਣਾ ਚਾਹੀਦਾ ਹੈ ਤੇ ਜਨਾਨੀ ਨੂੰ ਜਨਾਨੀ ਦੀ ਜਗ੍ਹਾ। ਵੇਖੋ ਨਾ, ਮਨ ਖੁਸ਼ ਨਹੀਂ ਤੇ ਸਾਹਮਣੇ ਉਹ ਕਿੱਥੋਂ ਖੁਸ਼ ਨਜ਼ਰ ਆਏਗੀ? ਉਹਦੇ ਲਾਣ ਪਾਣ ਨੂੰ ਜੀ ਨਹੀਂ ਕਰਦਾ, ਦਿਖਾਵਾ ਕਿਉਂ ਕਰੇਗੀ ਜੇ ਅੰਦਰੋਂ ਨਹੀਂ ਖੁਸ਼? ਤੁਸੀਂ ਅੰਦਰੋਂ ਵੀ ਖੁਸ਼ ਹੋ, ਇਸ ਲਈ ਬਾਹਰੋਂ ਰੌਣਕ ਨਜ਼ਰ ਆਉਂਦੀ ਹੈ। ਮੈਨੂੰ ਕਹਿੰਦੇ ਨਾ ਮੁਰਝਾਈ ਮੁਰਝਾਈ ਕਿਉਂ ਆ ਜਾਂਦੀ ਆ, ਮੈਂ ਵੀ ਨਹੀਂ ਖੁਸ਼ ਹੋ ਪਾਉਂਦੀ।
ਸਹੀ ਕਿਹਾ।
ਹਰੇ ਇੰਜ ਇੰਜ ਕਰਨਾ ਨਾ ਇੱਕ ਛੋਟੇ ਜਿਹੇ ਬੱਚੇ ਨੂੰ ਨਹੀਂ ਅੱਜ ਕੱਲ ਚੰਗਾ ਲੱਗਦਾ, ਅਸੀਂ ਤਾਂ ਫਿਰ ਸਿਆਣੇ ਆ। ਤੁਸੀਂ ਵੀ ਜੀ ਘਰ ਜਾ ਕੇ ਮੰਮੀ ਨੂੰ ਸਮਝਾਇਓ ਥੋੜਾ ਜਿਹਾ।
ਬਿਲਕੁਲ ਸਹੀ ਕਿਹਾ ਅੰਜੂ, ਜਿਸ ਘਰ ਦੇ ਵਿੱਚ ਨੂੰਹ ਨੀ ਨਾ ਖੁਸ਼ ਹੁੰਦੀ, ਉਹਨਾਂ ਦੀਆਂ ਗਾਂਹ ਧੀਆਂ ਵੀ ਨੀ ਫਿਰ ਖੁਸ਼ ਰਹਿੰਦੀਆਂ।
ਸਹੀ ਕਿਹਾ ਜੀ।
ਉਹਨਾਂ ਨੂੰ ਭੁਗਤਣਾ ਪੈਂਦਾ ਮਾਵਾਂ ਦਾ ਕੀਤਾ।
ਬਰਕਤ ਵੀ ਨਹੀਂ ਰਹਿੰਦੀ।
ਆ ਗਈ ਜੋਤੀ ਸਮਝ?
ਹਾਂਜੀ ਬੀਜੀ, ਮੈਨੂੰ ਆ ਗਈ ਚੰਗੀ ਤਰ੍ਹਾਂ ਸਮਝ।
ਚੱਲ ਛੇਤੀ ਸਮਝ ਗਈ ਹੈ ਨਾ, ਮੇਰੇ ਸਮਝਾਇਆ ਤੇ ਤੂੰ ਸਮਝਦੇ।
ਨਹੀਂ, ਹੁਣ ਮੈਂ ਅੱਜ ਤੋਂ ਸੇਵਕ ਦੇ ਹੱਥ ਜ਼ਿੰਮੇਵਾਰੀ ਦਿੰਨੀ ਹੈ, ਮੈਂ ਟ੍ਰਾਂਸਫਰ ਕਰ ਦਿੰਨੀ ਹਾਂ ਆਪਣਾ ਬਣਾ ਜੀਪੇ ਤੇ ਮੈਂ ਤੈਨੂੰ ਟ੍ਰਾਂਸਫਰ ਕਰ ਦਿੰਨੀ ਹੈ ਸਾਰੇ ਘਰ ਦਾ ਖਰਚਾ ਤੇ ਸਾਰੀਆਂ ਫੀਸਾਂ ਫੂਸਾਂ ਹੁਣ ਤੂੰ ਮੈਨੇਜ ਕਰੇਂਗਾ।
ਮੈਂ ਨਹੀਂ ਕਰਨੀ
ਤੇ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਅਰਮਾਨ ਨਾਲ ਆਪਣੀ ਨਾ ਲਾਈਫ ਇੰਜੋਏ ਕਰੋ ਹੁਣ।
ਵੇਖਿਆ ਭਾਬੀ?
ਹਾਂ
ਆ, ਮੈਂ ਥੋੜੋ ਕਰਨੀਆਂ ਸਾਰੀਆਂ ਫੀਸਾਂ ਤੇ ਮੈਡਮ ਕਰੂਗੀ।
ਹਾਂ, ਚੱਲ ਸਿਮਰਤ ਬਣਾ ਲਵੇ ਆਪਣੇ ਫੋਨ 'ਚ।
ਤੇ ਤੁਸੀਂ ਤੁਸੀਂ ਵੀ ਦੱਸ ਦਿਓ ਮੈਨੂੰ ਘਰੇ ਜਾ ਕੇ ਮਾਹੌਲ ਕਿਵੇਂ ਸੁਧਾਰਨਾ ਮੈਂ।
ਚਲੋ ਦੱਸ ਦਾਂਗੇ।
ਤੁਸੀਂ ਵੀ ਆਪਣੀ ਮੰਮਾ ਨੂੰ ਹੁਣ ਨਾ ਟੈਨਸ਼ਨ ਫ੍ਰੀ ਕਰੋ, ਆਪਣੇ ਸਿਰ ਤੇ ਰੱਖੋ ਸਾਰਾ ਬੋਝ ਲੈਣ ਦੇਣ ਦਾ।
ਠੀਕ
ਠੀਕ ਹੈ ਨਾ?
ਠੀਕ ਆ।
ਤੇ ਚਲੋ ਫਿਰ ਭਾਬੀ, ਪਹਿਲਾਂ ਚਾਹ ਹੀ ਬਣਾ ਲਓ।
ਹਾਂਜੀ।
ਤੇ ਸੇਵਕ, ਸਮੋਸੇ ਲੈ ਆ, ਤੇਰੇ ਜੀਜੇ ਨੂੰ ਬੜੇ ਪਸੰਦ ਈ।
ਆ ਫਿਰ।
ਜੀਜਾ ਜੀ, ਕੁਝ ਹੋਰ ਦੱਸੋ ਖਾਣ ਨੂੰ।
ਚੱਲ ਚੱਲ ਸਮੋਸੇ ਲੈ ਆ।
ਚਲੋ, ਆ ਗਏ ਸਮੋਸੇ ਫਿਰ ਤੁਹਾਡੇ ਵਾਸਤੇ।
ਠੀਕ ਹੈ।